Canada Study visa ਦੀ ਗੱਲ ਕਰੀਏ ਤਾਂ ਜੋ ਲੇਟੈਸਟ ਅਪਡੇਟਸ ਆਏ ਨੇ, ਉਸ ਤੋਂ ਬਾਅਦ ਸਟੂਡੈਂਟਸ ਦੇ ਮਨ ਵਿੱਚ ਬਹੁਤ ਸਾਰੇ ਸਵਾਲ ਖੜੇ ਹੋ ਗਏ ਨੇ। ਕਿਤੇ ਤਾਂ Canada ਤੋਂ ਲਗਾਤਾਰ ਵੀਜ਼ਾ ਅਪਰੂਵਲਸ ਇੰਨੀਆਂ ਪੋਜ਼ਿਟਿਵ ਔਰ ਇੰਨੇ ਪੋਜ਼ਿਟਿਵ ਰਿਜ਼ਲਟਸ, ਪੋਜ਼ਿਟਿਵ ਅਪਡੇਟਸ ਪਹਿਲਾਂ ਆਏ ਸੀ ਕਿ ਸਟੂਡੈਂਟ ਬਹੁਤ ਖੁਸ਼ ਸੀ ਤੇ ਲੱਗ ਰਿਹਾ ਸੀ ਦੋ ਹਜ਼ਾਰ ਚੌਵੀ ਵਿੱਚ ਤਾਂ ਢੇਰ ਸਾਰੇ ਵੀਜ਼ਾ ਲੱਗਣਗੇ। ਪਰ ਹੁਣ ਜਿਵੇਂ ਹੀ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋਈ, ਨਵੇਂ ਅਪਡੇਟਸ ਆ ਗਏ ਤੇ ਚਿੰਤਾ ਜ਼ਰੂਰ ਬਣ ਗਈ ਹੈ। ਪਰ ਅੱਜ ਅਸੀਂ ਖਾਸ ਤੌਰ ਤੇ ਮਾਸਟਰਸ ਵਾਲੇ ਸਟੂਡੈਂਟ ਦੀ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਲਈ ਹਲੇ ਵੀ Canada ਦੇ ਲਈ ਬਹੁਤ ਚੰਗੀਆਂ ਆਪਸ਼ਨਸ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ। ਕਿਹੜੀਆਂ ਆਪਸ਼ਨਸ ਨੇ, ਕਿਵੇਂ ਅਪਲਾਈ ਕਰੋ ਤੇ ਕਿਸ ਤਰ੍ਹਾਂ ਦਾ ਹੁਣ ਟ੍ਰੈਂਡ ਚੱਲ ਰਿਹਾ ਹੈ, ਇਸ ਉੱਪਰ ਪੂਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ।
ਸੋ ਮੈਮ, ਜ਼ਰੂਰ ਦੇਖੋ, ਜਿਵੇਂ Canada ਦੀ ਅੱਜ ਜ- ਜਦੋਂ ਵੀ ਗੱਲ ਕਰ ਰਹੇ ਹਾਂ ਤਾਂ ਸਟੂਡੈਂਟ ਦੇ ਮਨ ਵਿੱਚ ਸਵਾਲ ਜ਼ਰੂਰ ਬਣਦਾ ਜਾ ਰਿਹਾ ਹੈ ਕਿ ਹੁਣ ਕਿਸ ਤਰ੍ਹਾਂ ਨਾਲ ਵੀਜ਼ਾ ਲੱਗਣਗੇ, ਰੇਸ਼ੋ ਘਟਾ ਦਿੱਤੀ ਗਈ ਹੈ ਵੀਜ਼ਾ ਦੇ ਲਈ, ਪ੍ਰੋਵਿੰਸ ਨੂੰ ਲੈ ਕੇ ਵੀ ਬਹੁਤ ਸਾਰੇ ਸਟੂਡੈਂਟ ਚਿੰਤਾ ਵਿੱਚ ਨੇ, ਹੁਣ ਕਿਹੜੇ ਪ੍ਰੋਵਿੰਸ ਵੱਲ ਅਸੀਂ ਜਾਈਏ। ਤਾਂ ਮੈਂ ਜ਼ਰੂਰ ਚਾਹੂੰਗੀ ਕਿ ਤੁਸੀਂ ਪੂਰੀ ਰਾਈਟ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਅੱਜ ਦੀ ਵੀਡੀਓ ਜ਼ਰੀਏ ਸਾਂਝੀ ਕਰਿਓ।
Thank you Harjot ਇਹ ਕੁਐਸਚਨ ਪੁੱਛਣ ਵਾਸਤੇ। ਫੇਵਰੇਟ ਟੌਪਿਕ ਹੈ ਮੇਰਾ।
ਜੀ।
ਮੈਂ ਜਦ ਤੋਂ ਕੰਮ ਸ਼ੁਰੂ ਕੀਤਾ ਹੋਏਗਾ ਛੱਬੀ ਸਤਾਈ ਸਾਲ ਪਹਿਲੇ ਸ਼ਾਇਦ, ਮੈਂ ਜਦ ਦੀ ਪ੍ਰੋਵਿੰਸਿਸ ਦੇ ਵਿੱਚ ਹੀ ਸਟੂਡੈਂਟ ਜ਼ਿਆਦਾ ਭੇਜੇ ਆ।
ਹੂੰ
ਅਸੀਂ ਉਸ ਦਿਨ ਤੋਂ ਜਾਣਦੇ ਸੀਗੇ ਕਿ ਸਟੂਡੈਂਟ ਨੂੰ ਜਿਹੜਾ ਹੈ ਪ੍ਰੋਵਿੰਸ ਵਿੱਚ ਜਾ ਕੇ ਹੀ ਫਾਇਦਾ ਹੈ, ਔਰ ਜਿਹੜੀ ਕਿ Canada ਗਵਰਨਮੈਂਟ ਨੇ ਲਾਸਟ ਅੱਜ ਇੰਨੇ ਸਾਲਾਂ ਬਾਅਦ ਉਹ ਪ੍ਰੈਸ਼ਰ ਪਾਤਾ ਹੈ।
ਹੂੰ
ਹਰ ਬੱਚਾ ਜਿਹੜਾ ਹੈ ਅੰਟਾਰੀਓ ਜਾ ਰਿਹਾ, ਹਰ ਬੱਚਾ। ਉਹ ਬ੍ਰਿਟਿਸ਼ ਕੋਲੰਬੀਆ ਵੀ ਘਟ ਜਾਂਦਾ ਸੀ, ਅੰਟਾਰੀਓ। ਹੁਣ ਜਿਹੜੀ ਚੇਂਜਸ ਆਈਆਂ ਉਹ ਇੰਨੀ ਕੁ ਜ਼ਬਰਦਸਤ ਆਈਆਂ ਕਿ ਇਹ ਬਹੁਤ ਜ਼ਰੂਰੀ ਸੀਗੀ ਸਟੂਡੈਂਟ ਪੁਆਇੰਟ ਆਫ View ਤੋਂ ਵੀ। ਤੁਸੀਂ ਇਹ ਦੇਖੋ, ਲਾਸਟ ਈਅਰ ਸਟੂਡੈਂਟ ਘਬਰਾ ਰਿਹਾ ਸੀਗਾ ਜਾਣ ਵਾਸਤੇ Canada ਕਿ Job ਨਹੀਂ ਹੈ, ਜਦ ਕਿ ਮੈਂ ਹਰ ਵੀਡੀਓ 'ਚ ਇਹ ਕਿਹਾ ਕਿ ਤੁਸੀਂ ਇਹ ਜਿਹੜਾ ਮੌਕਾ ਹੈ ਇਹ ਤੁਸੀਂ ਹਾਸਿਲ ਕਰ ਲਓ, ਇਹ ਜਿਹੜਾ ਹਮੇਸ਼ਾ ਨਹੀਂ ਮਿਲਦੇ ਜਾਂ ਸੌ ਪਰਸੈਂਟ ਦੇ ਰਹੇ ਸੀਗੇ ਵੀਜ਼ਾ।
ਜੀ। ਹੂੰ
ਉਹੀ ਉਹਨਾਂ ਉਹਨਾਂ ਨੇ ਜਿਹੜਾ ਕੋਟਾ ਜਿਹੜਾ ਦੇਖ ਲਓ ਤੁਸੀਂ, ਪੰਜ ਲੱਖ ਤੋਂ ਤਿੰਨ ਲੱਖ ਚੌਂਹਠ ਹਜ਼ਾਰ ਇਹਨਾਂ ਨੇ ਕਰਤਾ ਵੀਜ਼ਾ ਜਿਹੜਾ, ਉਹ ਵੀ ਅੰਡਰਗ੍ਰੈਡ ਦਾ, ਤੇ ਇੰਨਾ ਕੁ ਵੀਜ਼ਾ ਘੱਟ ਹੋ ਗਿਆ। ਉਹ ਵੀ ਹੁਣ ਦੇਖੋ ਅਪਡੇਟਸ ਕੀ ਹੈ, ਇਹ ਬੜਾ ਜ਼ਰੂਰੀ ਹੈ ਬੱਚੇ ਨੂੰ ਸਮਝਣਾ। ਜਿਹੜੇ ਅੰਡਰਗ੍ਰੈਡ ਦੇ ਸਟੂਡੈਂਟਸ ਹੈ ਉਹ ਸਾਰੇ ਸਟੇਟਸ ਦੇ ਵਿੱਚ ਹੁਣ ਇਹ ਕੋਟਾ ਸਮਝੋ ਸਪਲਿਟ ਹੋ ਗਿਆ।
ਹੂੰ
ਤਿੰਨ ਲੱਖ ਚੌਂਹਠ ਸਟੂਡੈਂਟ, ਤਿੰਨ ਲੱਖ ਚੌਂਹਠ ਹਜ਼ਾਰ ਸਟੂਡੈਂਟ ਜਿਹੜਾ ਉਹ ਹਰ ਸਟੇਟ 'ਚ ਡਿਸਟ੍ਰੀਬਿਊਟ ਕਰਤਾ ਜਾਏਗਾ ਔਰ ਹਰ ਕਾਲਜ ਦੀ ਕੈਪ ਹੋਏਗੀ।
ਜੀ।
ਇਹ ਸਮਝਣਾ ਬੜਾ ਜ਼ਰੂਰੀ ਕਿ ਹੈ ਕੀ ਹੈ।
ਹੂੰ
ਹੁਣ ਜਿਹੜਾ ਤੁਸੀਂ ਸਟੂਡੈਂਟ ਜਾਂਦਾ ਸੀਗਾ, ਉਹ ਕੋਈ ਵੀ ਕਾਲਜ ਦਾ ਜਿਹੜਾ ਪਿੱਛੇ ਕਿੰਨੇ ਨਿਊਜ਼ ਆਈਆਂ ਕਿ ਬੱਚੇ ਫੇਕ ਚਲੇ ਗਏ, ਸੱਤ ਹਜ਼ਾਰ ਬੱਚਾ ਕਿੰਨਾ ਸੀਗਾ ਇਹ ਫੇਕ Offer ਲੈਟਰਸ ਤੇ।
ਜੀ ਜੀ
ਇਸ ਕਰਕੇ ਇਹ ਜਿਹੜਾ ਪ੍ਰੋਵਿੰਸ ਅਟੈਸਟੇਸ਼ਨ ਸ਼ੁਰੂ ਕੀਤਾ ਕਿ ਹਰ ਪ੍ਰੋਵਿੰਸ ਜਿਹੜਾ ਹੈ, ਜਿੱਦਾਂ ਇੱਕ ਸੀ ਏ ਕਿਊ ਹੁੰਦੀ ਸੀ ਮੌਂਟਰੀਅਲ ਦੀ, ਸਮਝੋ ਕੁਝ ਇਦਾਂ ਦਾ ਹੀ ਸਿਸਟਮ ਇਹ ਆ ਰਿਹਾ। ਇਹ ਥਰਟੀ ਫਸਟ March ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਸਿਸਟਮ ਆ ਜਾਏਗਾ ਕਿ ਹਰ ਪ੍ਰੋਵਿੰਸ ਨੂੰ ਆਪਣਾ ਇੱਕ Letter ਦੇਣਾ ਪਏਗਾ ਕਿ ਜਿੱਦਾਂ ਹਰ ਡਾਕੂਮੈਂਟ ਵੈਰੀਫਾਈ ਹੁੰਦਾ, ਉਹਦੀ ਕੁਝ ਫੀਸ ਹੁੰਦੀ ਹੈ। ਹੁਣ ਕੀ ਸਿਸਟਮ ਆਏਗਾ, ਇਹ ਆਉਣ ਵਾਲੇ ਦਸ, ਪੰਦਰਾਂ, ਵੀਹ ਦਿਨ ਚ ਕਲੀਅਰ ਹੋ ਜਾਏਗਾ।
ਜੀ।
ਹੁਣ ਦੇਖੋ, ਜਿਹੜਾ ਕੈਪ ਲੱਗੀ ਹੈ, ਪੈਂਤੀ ਪਰਸੈਂਟ ਵੀਜ਼ਾ ਘੱਟ ਕਰਤਾ। ਹੁਣ ਪੈਂਹਠ ਪਰਸੈਂਟ ਵੀਜ਼ਾ ਦੇਣਗੇ ਜਿਹੜਾ ਪਿਛਲੇ ਇਸ ਸਾਲ ਦਿੱਤਾ ਜਾਂ ਸੈਪਟੰਬਰ ਤੱਕ ਜਿਹੜਾ ਦੇਣਗੇ। ਇਹ ਜਿਹੜੀ ਚੇਂਜਸ ਆਣਗੇ, ਉਹ ਇੱਕ ਸੈਪਟੰਬਰ ਤੋਂ ਆ ਰਹੀ ਹੈ। ਹੁਣ ਜਿਹੜਾ ਪੈਂਹਠ ਪਰਸੈਂਟ ਬੱਚਾ ਹੈ, ਇਹਦੇ ਵਿੱਚ ਜਿਹੜਾ ਪੰਜਾਹ ਪਰਸੈਂਟ ਜਿਹੜਾ ਅੰਟਾਰੀਓ ਦਾ ਜਿਹੜਾ ਕੋਟਾ ਹੈ, ਮੀਨਸ ਕਿ ਬਾਕੀ ਸਟੇਟ ਨੂੰ ਜੇ ਪੈਂਹਠ ਪਰਸੈਂਟ ਮਿਲ ਰਿਹਾ ਬੱਚਾ, ਤੇ ਅੰਟਾਰੀਓ ਨੇ ਖਾਲੀ ਪੰਜਾਹ ਪਰਸੈਂਟ ਹੀ ਲੈਣਾ ਜਿਹੜਾ ਉਹਨੂੰ ਕੋਟਾ ਮਿਲਣਾ, ਔਰ ਜਿਹੜਾ B C ਹੈ ਉਹਨੂੰ ਵੀ ਪੰਜਾਹ ਪਰਸੈਂਟ ਹੀ ਕੋਟਾ ਮਿਲਣਾ।
ਜੀ।
ਬਾਕੀ ਜਿੱਥੇ ਘੱਟ ਪੋਪੂਲੇਸ਼ਨ ਹੈ, ਉੱਥੇ ਕੋਟਾ ਜ਼ਿਆਦਾ ਹੋਏਗਾ। ਕਿਸੇ ਨੂੰ ਪੈਂਹਠ ਹੋਏਗਾ, ਕਿਸੇ ਨੂੰ ਸੱਤਰ ਹੋਏਗਾ, ਅਲੱਗ-ਅਲੱਗ ਕੋਟਾ ਹਰ ਸਟੇਟ ਦਾ ਹੋਏਗਾ ਔਰ ਪ੍ਰੋਵਿੰਸ ਅਟੈਸਟੇਸ਼ਨ ਜ਼ਰੂਰੀ ਹੈ। ਜਿਹੜੇ ਸਟੂਡੈਂਟਸ ਗਵਰਨਮੈਂਟ Colleges 'ਚ ਜਾਣਗੇ ਟੂ ਇਅਰਸ ਦੇ ਕੋਰਸ 'ਚ, ਉਹਨਾਂ ਨੂੰ Post Study Work Permit three years ਦਾ ਹੀ ਮਿਲੇਗਾ। ਬਟ ਇਹ ਬੜਾ ਸਮਝਣਾ ਜ਼ਰੂਰੀ ਹੈ ਕਿ ਜਿਹੜਾ ਮਾਸਟਰਸ ਦਾ ਸਟੂਡੈਂਟ ਹੈ, ਉਹਦੇ ਵਾਸਤੇ ਕੋਈ ਚੇਂਜ ਨਹੀਂ ਆਈ।
ਓਕੇ।
ਉਹ ਸਪਾਊਸ ਨੂੰ ਵੀ ਲੈ ਕੇ ਜਾ ਸਕਦਾ ਹੈ, Post Study Work Permit ਵੀ ਪੂਰਾ ਹੈ, ਉਹਨੂੰ ਕੋਈ ਪ੍ਰੋਵਿੰਸ ਅਟੈਸਟੇਸ਼ਨ ਦੀ ਵੀ ਲੋੜ ਨਹੀਂ ਹੈ, ਉਹਦਾ ਐਸ ਸੱਚ ਸਾਰਾ ਕੁਝ ਹੈ। ਜਿੱਦਾਂ U C W ਹੈ ਤੁਹਾਡਾ, ਟ੍ਰਿਨਿਟੀ ਵੈਸਟਰਨ University ਹੈ, then ਤੁਹਾਡੀ ਥਾਮਸਨ ਰਿਵਰ University ਹੈ, ਇੱਦਾਂ ਦੀ ਯੂਨੀਵਰਸਿਟੀਆਂ 'ਚ ਜਿਹੜੇ ਮਾਸਟਰਸ ਦੇ ਪ੍ਰੋਗਰਾਮ ਹੈ, ਬਹੁਤ ਸਾਰੀ ਯੂਨੀਵਰਸਿਟੀਆਂ ਜਿਹੜੇ ਮਾਸਟਰਸ ਦੇ ਪ੍ਰੋਗਰਾਮ ਹੈ, ਉਹਨਾਂ ਦੇ ਵਿੱਚ ਬੱਚੇ ਦੇ ਕੋਈ ਚੇਂਜ ਨਹੀਂ ਆਇਆ। ਸਪਾਊਸ ਵੀ ਜਾ ਸਕਦਾ। ਅੰਡਰ ਗ੍ਰੈਡ ਦੇ ਵਾਸਤੇ ਮੈਂ ਕਦੀ ਸਪਾਊਸ ਨੂੰ ਪਹਿਲੇ ਵੀ ਨਹੀਂ ਐਨਕਰੇਜ ਕੀਤਾ ਸੀਗਾ, ਕਿਉਂਕਿ ਉਮਰ ਬਹੁਤ ਛੋਟੀ ਹੁੰਦੀ ਹੈ ਔਰ ਉਹਨਾਂ ਦੇ ਵਾਸਤੇ ਹੀ ਪੰਜਾਹ ਪ੍ਰੋਬਲਮ ਆਉਂਦੀਆਂ।
ਜੀ।
ਇਸ ਕਰਕੇ ਇਹ ਜਿਹੜਾ ਹੁਣ ਸਿਸਟਮ ਆਇਆ, ਇਹ ਬਹੁਤ ਕਲੀਅਰ ਸਿਸਟਮ ਹੈ। ਜਿੰਨੇ ਸਟੂਡੈਂਟਸ ਉੱਥੇ ਹੈ, ਉਹ ਸੈਟਲ ਹੋ ਜਾਣਗੇ। ਇਹ ਟੂ ਇਅਰਸ ਦਾ ਹਜੇ ਕੈਪ ਕੀਤਾ ਇਹਨਾਂ ਨੇ ਕਿ ਦੋ ਸਾਲ ਵਾਸਤੇ ਇਹ ਪਾਲਿਸੀ ਬਣਾਈ ਹੈ।
ਤੇ ਇਸ ਦੋ ਸਾਲ 'ਚ ਜਿਹੜਾ ਬੱਚਾ ਐਕਸਟਰਾ ਚਲਿਆ ਗਿਆ ਜਾਂ ਕੰਮ ਨਹੀਂ ਮਿਲਦਾ ਸੀ, ਕੰਮ ਸਾਰੇ ਬੱਚਿਆਂ ਨੂੰ ਮਿਲਦਾ ਸੀ ਜਿਹੜੇ ਡਿਫਰੈਂਟ ਪ੍ਰੋਵਿੰਸਸ 'ਚ ਸੀਗੇ। ਜਿਹੜਾ ਅੰਟਾਰੀਓ ਵਿੱਚ ਹੈ ਜਾਂ B C ਵਿੱਚ ਜਿੱਥੇ ਬੱਚਾ ਜ਼ਿਆਦਾ ਹੋ ਗਿਆ, ਉੱਥੇ ਥੋੜੀ ਪ੍ਰੋਬਲਮ ਆਉਂਦੀ ਸੀ। ਉੱਥੇ ਵੀ ਜੋ ਬੱਚੇ ਦੀ ਲੈਂਗੁਏਜ ਸਕਿੱਲਸ ਅੱਛੀ ਹੈ, ਉਹਨੂੰ ਕੋਈ ਇੰਨੀ ਪ੍ਰੋਬਲਮ ਨਹੀਂ ਸੀਗੀਆਂ। ਤੇ ਇਹ ਸਾਰੀ ਹੁਣ ਅਪਡੇਟ ਹੈ। ਮਾਸਟਰਸ ਵਾਸਤੇ ਕੋਈ ਪ੍ਰੋਬਲਮ ਨਹੀਂ ਹੈ, ਨਾ ਕੋਈ ਕੈਪ ਹੈ, ਨਾ ਕੋਈ ਉਹਨਾਂ ਦੇ ਸਪਾਊਸ ਤੇ ਫਰਕ ਪਿਆ ਔਰ ਨਾ ਹੀ ਉਹਨਾਂ ਨੂੰ ਕੋਈ ਅਟੈਸਟੇਸ਼ਨ Letter ਦੀ ਜ਼ਰੂਰਤ ਹੈ।
ਜੀ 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 ਬਿਲਕੁਲ, ਯਾਨੀ ਕਿ ਮਾਸਟਰਸ ਵਾਲੇ ਜਿਹੜੇ ਸਟੂਡੈਂਟਸ ਆ, ਜਿਨ੍ਹਾਂ ਨੇ ਮਾਸਟਰਸ ਲਈ ਅਪਲਾਈ ਕਰਨਾ, ਉਹਨਾਂ ਨੂੰ ਅ, ਕਿਤੇ ਵੀ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਉਹ ਸਪਾਊਸ ਨਾਲ ਵੀ ਅਪਲਾਈ ਕਰ ਸਕਦੇ ਆ।
ਬਿਲਕੁਲ।
ਜੀ।
ਤੇ ਹੁਣ ਦੋ ਇਅਰਸ ਪ੍ਰੋਗਰਾਮ ਮਈ ਵਾਸਤੇ ਹਜੇ ਕੁਝ Universities ਤੇ ਓਪਨ ਹੈ।
ਜੀ।
ਇਵਨ ਐਮ ਬੀ ਏ ਵੀ ਓਪਨ ਹੈ। ਇੱਥੇ ਜਿਹੜੇ Canada ਦੇ ਵਿੱਚ ਹੈ, ਐਮ ਬੀ ਏ ਪ੍ਰੋਗਰਾਮ ਨੂੰ ਹੁਣ ਜ਼ਿਆਦਾ ਐਨਕਰੇਜਮੈਂਟ ਮਿਲੇਗਾ ਜਾਂ ਮਾ- ਮਾ- ਇਹ ਜਿਹੜੀ Masters of Supply Chain Supply Chain Management ਜਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਜਾਂ I T ਦੇ ਪ੍ਰੋਗਰਾਮ, ਜਿਹੜੇ ਮਾਸਟਰਸ ਬਹੁਤ ਅੱਛੇ ਪ੍ਰੋਗਰਾਮ ਹੈ, ਕੈਰੀਅਰ ਓਰੀਐਂਟਡ ਹੈ, ਉਹਨਾਂ ਦੀ ਸੈਲਰੀਜ਼ ਵੀ ਬਹੁਤ ਅੱਛੀ ਮਿਲਦੀ।
ਜੀ ਜੀ ਜੀ
ਮਾਸਟਰਸ ਦੇ ਵਾਸਤੇ ਤੋਂ ਬਾਅਦ ਤੁਸੀਂ ਦੇਖੋ, ਅੱਛੀ University ਤੋਂ ਕੀਤੀ ਹੋਏ, ਇੱਕ ਤਾਂ ਦੋ ਇਅਰ ਦਾ Post Study Work Permit ਹੈ।
ਜੀ ਹੂੰ
ਜਾਂ ਅੱਛੀ University ਤੋਂ ਕੀਤੀ ਹੋਏ, ਤੁਸੀਂ ਇਹ ਦੇਖੋ ਕਿ ਸਟੂਡੈਂਟ ਨੂੰ ਕੰਪਨੀ ਦੀ ਪਲੇਸਮੈਂਟ ਪੜ੍ਹਦੇ ਪੜ੍ਹਦੇ ਹੀ ਹੋ ਜਾਂਦੀ ਹੈ ਤੇ ਉਹਦੀ Job ਮਿਲ ਗਈ।
ਹੂੰ ਹੂੰ
Job ਮਿਲ ਗਈ ਤੇ ਉਹਦਾ ਦੇਖੋ ਤੁਸੀਂ ਜਿਹੜਾ Permanent Residency ਦਾ ਉਹਦਾ ਪਾਥ ਆ, ਬਿਲਕੁਲ ਕਲੀਅਰ ਹੋ ਗਿਆ।
ਬਿਲਕੁਲ।
ਉਹ ਦੇਖੋ, ਇੱਥੇ ਐਮ ਬੀ ਏ ਦੇ ਵਿੱਚ ਹੋ ਸਕਦਾ ਉਹਨੇ ਪੰਜ ਸੱਤ ਦਸ ਹਜ਼ਾਰ ਡਾਲਰ ਫੀਸ ਦੇ ਰੂਪ 'ਚ ਜ਼ਿਆਦਾ ਦਿੱਤੇ ਹੋਣ, ਲੇਕਿਨ ਉੱਥੇ ਜਾ ਕੇ ਜਿਹੜਾ Job ਦਾ ਸਟਰਗਲ ਉਹ ਖਤਮ ਹੋ ਗਿਆ, ਉੱਥੇ ਜਾ ਕੇ ਜਿਹੜੀ PR ਦਾ ਸਟਰਗਲ ਹੈ ਉਹ ਖਤਮ ਹੋ ਗਿਆ ਤੇ ਉਹਦੇ ਜਿਹੜੀ ਸੈਟਲਮੈਂਟ ਹੈ, ਉਹਦੀ ਪੜ੍ਹਾਈ ਦੇ ਨਾਲ ਜਿਹੜੀ ਚੀਜ਼ ਚਾਹੀਦੀ ਹੈ ਸਟੂਡੈਂਟ ਨੂੰ, ਉਹ ਸਾਰੀ ਕਲੀਅਰ ਹੋ ਗਈ ਉਹਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਅ, ਜ਼ਰੂਰ ਮੈਂ ਸਟੂਡੈਂਟਸ ਨੂੰ ਕਹਿਣਾ ਚਾਹੂੰਗੀ, ਦੇਖੋ, ਕੋਈ ਵੀ ਤੁਹਾਡਾ ਆਪਣਾ ਸਵਾਲ ਹੈ, ਜ਼ਰੂਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦਾ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਤਾਂ ਕਿ ਟਾਈਮਲੀ ਸਹੀ ਪ੍ਰੋਸੈਸ ਦੇ ਨਾਲ ਤੁਸੀਂ ਅੱਗੇ ਵਧਦੇ ਹੋਏ ਆਪਣਾ ਵੀਜ਼ਾ ਹਾਸਿਲ ਕਰ ਸਕੋ। ਬਹੁਤ ਬਹੁਤ thanks ma'am, ਕਾਫੀ ਡਿਟੇਲ ਵਿੱਚ ਤੁਸੀਂ ਅੱਜ ਇਹ ਗੱਲਾਂ ਜੋ ਹੈ ਸਟੂਡੈਂਟਸ ਨੂੰ ਸਮਝਾਈਆਂ ਨੇ। I hope students ਨੇ ਚੰਗੀ ਤਰ੍ਹਾਂ ਸਮਝ ਲਈਆਂ ਸਾਰੀਆਂ ਗੱਲਾਂ ਔਰ ਕਿਵੇਂ ਹੁਣ ਤੁਸੀਂ ਅੱਗੇ ਵਧਣਾ ਹੈ, ਇਹ ਵੀ ਤੁਸੀਂ ਕਲੀਅਰ ਕਲੀਅਰਲੀ ਜੋ ਹੈ ਸਭ ਚੀਜ਼ਾਂ ਸਮਝ ਚੁੱਕੇ ਹੋ। ਕੋਈ ਡਾਊਟ ਹੈ ਤੁਹਾਡਾ ਤਾਂ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਅੱਗੋਂ ਵੀ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.